ਹਾਂਜੀ, ਉਹਦੇ ਬਿਨਾਂ ਕਿਸੇ ਸਾਡਾ ਪੁੱਛਣਾ ਨਾ ਹਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਨੇ ਕੁਛ ਕੁ ਵੀਡੀਓ ਕਲਿੱਪ ਐਡ ਕੀਤੇ ਆ, ਪਹਿਲਾਂ ਉਹ ਸਾਰੇ ਇੱਕ ਵਾਰੀ ਸੁਣ ਲਓ, ਫਿਰ ਆਪਾਂ ਗੱਲ ਸਟਾਰਟ ਕਰਦੇ ਹਾਂ ਕਿ ਦੁਨੀਆ ਕਿਹੜੇ ਪਾਸੇ ਨੂੰ ਚੱਲ ਪਈ ਆ।
We turn now to that remarkable scientific breakthrough. 13,000 years after the last dire wolf walked the earth, scientists say they've now brought them back. Here's our chief national correspondent, Matt Gutman, with the video tonight.
Elon Musk has just put a computer chip in a human brain. And what is the concept? A brain computer interface, or BCI, brain computer interface. The technology will allow people to control machines with their thoughts.
The program targets the birth of new babies. So once you have your baby, before your baby leaves the hospital, you no longer get a paper birth certificate, but then you get a digital one that is somehow implanted somewhere on somebody's body.
By the ministries concerned that by December we will be able to launch digital ID where every Kenyan don't have to carry any paper, plastic or otherwise, as an ID. They should be able to be identified digitally.
We're taking things that are genetically modified organisms and we're injecting them in little kids' arms.
This image is a naked image of me, but it is not real. This image is what we call a deep fake. It took me less than 5 minutes to make a series of deep fakes of myself. Scaringly, it was a quick Google search for the technology of what's available. Hundreds of sites. When you type in deep fake, nudify.
ਹਾਂਜੀ, ਪਹਿਲੀ ਵੀਡੀਓ ਦੇ ਵਿੱਚ ਆਪਾਂ ਨੇ ਦੇਖਿਆ ਕਿ ਸਾਇੰਸ ਨੇ ਬੜੀ ਤਰੱਕੀ ਕਰ ਲਈ। ਇਹ ਜਿਹੜੇ ਦੋ ਤੁਹਾਨੂੰ ਭੇੜੀਏ ਦਿਸ ਰਹੇ ਨੇ, ਇਹ 13,000 ਸਾਲ ਪਹਿਲਾਂ ਖਤਮ ਹੋ ਗਏ ਸੀ। ਇਹਨਾਂ ਦੀਆਂ ਹੱਡੀਆਂ ਤੋਂ ਇਹਨਾਂ ਦਾ DNA ਲੈ ਕੇ ਇਹਨਾਂ ਨੂੰ ਦੁਬਾਰਾ ਜਨਮ ਦਿੱਤਾ ਗਿਆ, ਚਿੱਟੇ ਰੰਗ ਦੇ ਭੇੜੀਏ। ਇਹ ਆਪਾਂ ਕਹਿ ਸਕਦੇ ਹਾਂ ਵੀ ਸਾਇੰਸ ਆ ਜਿਹੜੀ ਉਹ ਬੜੀ ਤਰੱਕੀ ਦੇ ਵਿੱਚ ਆ ਤੇ ਬਹੁਤ ਅੱਗੇ ਲੰਘ ਚੁੱਕੀ ਆ। ਇਸ ਤੋਂ ਅੱਗੇ ਵਾਲੀਆਂ ਜਿਹੜੀਆਂ ਵੀਡੀਓ ਨੇ ਉਹ ਥੋੜ੍ਹੀਆਂ ਪਰੇਸ਼ਾਨ ਕਰਨ ਵਾਲੀਆਂ ਨੇ। ਪਹਿਲੀ ਵੀਡੀਓ ਦੇ ਵਿੱਚ ਉਹਨੇ ਦੱਸਿਆ ਕਿ ਐਲਨ ਮਾਸਕ ਦੀ ਕੰਪਨੀ ਆ ਜਿਹਨੇ ਸਕਸੈਸਫੁਲੀ ਇੱਕ ਚਿੱਪ ਬਣਾ ਲਈ ਆ BCI ਨਾਂ ਦੀ, ਜਿਹੜੀ ਤੁਹਾਡੇ ਦਿਮਾਗ ਦੇ ਵਿੱਚ ਲੱਗਣੀ ਆ। ਤੁਹਾਡੇ ਖਿਆਲ ਵੀ ਤੁਹਾਡੇ ਨਹੀਂ ਰਹਿਣੇ, ਤੁਹਾਡੀ ਸੋਚ ਵੀ ਤੁਹਾਡੀ ਨਹੀਂ ਰਹਿਣੀ। ਇਹ ਵੀਡੀਓ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਹੁਣ ਜਿਹੜੇ ਬੱਚੇ ਪੈਦਾ ਹੁੰਦੇ ਨੇ ਉਹਨਾਂ ਦਾ ਹੁਣ ਕੋਈ ਵੀ ਜਨਮ ਸਰਟੀਫਿਕੇਟ ਕਾਗਜ਼ ਦੇ ਉੱਤੇ ਨਹੀਂ ਹੋਊਗਾ। ਹੁਣ ਉਹ ਸਿੱਧਾ ਹੀ ਜਦੋਂ ਬੱਚਾ ਪੈਦਾ ਹੋਇਆ ਉਹਦੀ ਬਾਂਹ ਦੇ ਵਿੱਚ ਇੱਕ ਚਿੱਪ ਲੱਗ ਜਿਆ ਕਰਨੀ ਆ ਤੇ ਉਸ ਚਿੱਪ ਦੇ ਜ਼ਰੀਏ ਉਹਦਾ ਸਾਰਾ ਡਾਟਾ ਉਹ ਚਿੱਪ ਦੇ ਵਿੱਚ ਹੋਇਆ ਕਰੂ। ਉਹ ਜਿੱਥੇ ਵੀ ਜਾਇਆ ਕਰੂ, ਉਹਨੂੰ ਕੋਈ ਲਾਇਸੈਂਸ, ਕੋਈ ਕਾਗਜ਼ ਪੱਤਰ ਕੁਛ ਵੀ ਆਪਣੇ ਕੋਲੇ ਰੱਖਣ ਦੀ ਲੋੜ ਨਹੀਂ। ਇੱਥੋਂ ਤੱਕ ਕਿ ਉਹਨੂੰ ਬੈਂਕ ਦਾ ਕਾਰਡ ਵੀ ਕੋਲੇ ਰੱਖਣ ਦੀ ਲੋੜ ਨਹੀਂ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਨ ਇਨਸਾਨ ਨਹੀਂ ਰਹੂਗਾ, ਚੱਲਦਾ ਫਿਰਦਾ ਇੱਕ ਸਕੈਨਿੰਗ ਪ੍ਰੋਗਰਾਮ ਬਣ ਜਾਊਗਾ।
ਆਹ MP ਆ ਨਿਊਜ਼ੀਲੈਂਡ ਦੀ, ਇਹਨੇ ਵਿਚਾਰੀ ਨੇ ਆਪਣੀ ਤਸਵੀਰ ਬਿਨਾਂ ਕੱਪੜਿਆਂ ਤੋਂ ਪਾਰਲੀਮੈਂਟ ਦੇ ਵਿੱਚ ਦਿਖਾਈ ਤੇ ਇਹਨੇ ਉੱਥੇ ਇਹ ਦੱਸਿਆ, ਕਹਿੰਦੀ ਗੂਗਲ ਦੇ ਉੱਤੇ ਕਿੰਨੀਆਂ ਹੀ ਐਸੀਆਂ ਸਾਈਟਾਂ ਨੇ ਜਿੱਥੇ 5 ਮਿੰਟ ਲੱਗਦੇ ਆ ਤੁਹਾਡੀ ਡੀਪ ਫੇਕ ਤਸਵੀਰ ਬਣਨ ਨੂੰ। ਉਹ ਇੰਨੀ ਕੁ ਰੀਅਲ ਲੱਗਦੀ ਹੈ, ਇੰਨੀ ਕੁ ਅਸਲੀ ਲੱਗਦੀ ਹੈ ਕਿ ਤੁਸੀਂ ਖੁਦ ਨਹੀਂ ਪਛਾਣ ਸਕਦੇ ਉਹ ਅਸਲੀ ਆ ਕਿ ਨਕਲੀ ਆ। ਇਹ ਕਹਿੰਦੀ ਇਹ ਸਾਡੀਆਂ ਔਰਤਾਂ, ਸਾਡੀਆਂ ਬੱਚੀਆਂ ਦੀ ਇੱਜ਼ਤ ਵਾਸਤੇ ਬਹੁਤ ਵੱਡਾ ਇੱਕ ਖਤਰਾ। ਹੁਣ ਤੁਸੀਂ ਦੇਖੋ ਵੀ ਦੁਨੀਆ ਕਿੱਧਰ ਨੂੰ ਜਾ ਰਹੀ ਹੈ। ਇੱਕ ਪਾਸੇ ਤਾਂ ਆਪਣੀ ਸਾਇੰਸ ਆ ਜਿਹੜੀ, ਉਹ 13,000 ਸਾਲ ਪੁਰਾਣਾ ਇੱਕ DNA ਲੈ ਕੇ ਉਹਦੇ ਤੋਂ ਭੇੜੀਏ ਦਾ ਬੱਚਾ ਪੈਦਾ ਕਰਦੇ ਆ, ਤੇ ਦੂਸਰੇ ਪਾਸੇ ਤੁਸੀਂ ਦੇਖਿਆ ਤਿੰਨ ਤੋਂ ਚਾਰ ਇੱਦਾਂ ਦੀਆਂ ਖਬਰਾਂ ਨੇ ਜਿਨ੍ਹਾਂ ਨੇ ਦੁਨੀਆ ਨੂੰ ਹਿਲਾਇਆ ਪਿਆ। ਆਪਾਂ ਨੂੰ ਪਤਾ ਜਿਹੜੀ ਕੁਆਂਟਮ ਫਿਜ਼ਿਕਸ ਆ, ਉਹਦੇ ਵਿੱਚ ਪਹਿਲਾਂ ਪਹਿਲਾਂ ਜਿਹੜੀ ਐਨਰਜੀ ਆ, ਐਨਰਜੀ ਨੂੰ ਲੈ ਕੇ ਇਹ ਗੱਲ ਕਹੀ ਜਾਂਦੀ ਹੁੰਦੀ ਸੀ ਵੀ ਐਨਰਜੀ ਆ ਜਿਹੜੀ ਉਹ ਝਮਕਾਰਾ ਮਾਰਦੀ ਆ, ਸਿਰਫ ਇੱਦਾਂ ਜਿਵੇਂ ਝਮਕੇ ਹੀ ਮਾਰਦੀ ਆ। ਫਿਰ ਹੌਲੀ ਹੌਲੀ ਇਹਨਾਂ ਨੇ ਕਿਹਾ ਵੀ ਜਿਹੜੀ ਐਨਰਜੀ ਆ ਉਹ ਇੱਕ ਲਹਿਰ ਦੇ ਰੂਪ ਦੇ ਵਿੱਚ ਚੱਲਦੀ ਆ। ਇਸ ਗੱਲ ਨੂੰ ਲੈ ਕੇ ਆਇਨਸਟਾਈਨ ਆ ਜਿਹੜਾ, ਇਹਨੂੰ ਨੋਬਲ ਪੁਰਸਕਾਰ ਵੀ ਮਿਲਿਆ ਸੀ। ਫਿਰ 1924 ਦੇ ਵਿੱਚ ਜਿਹੜੇ ਸਾਇੰਸਦਾਨ ਨੇ, ਜਿਹੜੇ ਖੋਜੀ ਨੇ, ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਵੀ ਜਿਹੜੀ ਰੋਸ਼ਨੀ ਦੇ ਵਿੱਚ ਹੀ ਐਨਰਜੀ ਨਹੀਂ ਹੈਗੀ ਇਕੱਲੀ, ਐਨਰਜੀ ਧਾਤ ਦੇ ਵਿੱਚ ਵੀ ਹੁੰਦੀ ਆ ਤੇ ਉੱਥੇ ਉਹ ਲਹਿਰ ਦੇ ਰੂਪ ਦੇ ਵਿੱਚ ਆ। ਤੇ ਫਿਰ ਇਹਨਾਂ ਨੇ ਹੌਲੀ ਹੌਲੀ ਇਹ ਕਹਿਣਾ ਸ਼ੁਰੂ ਕਰਤਾ ਵੀ ਇਹ ਇਕੱਲੀ ਲਹਿਰ ਦੇ ਰੂਪ ਦੇ ਵਿੱਚ ਨਹੀਂ ਹੈਗੀ, ਇਹ ਝਮਕਾਰਾ ਵੀ ਮਾਰ ਸਕਦੀ ਆ, ਇੱਕੋ ਟਾਈਮ ਤੇ ਝਮਕਾਰਾ ਵੀ ਮਾਰਦੀ ਆ, ਇੱਕੋ ਟਾਈਮ ਤੇ ਇਹ ਲਹਿਰ ਦੇ ਵਿੱਚ ਵੀ ਆ ਤੇ ਇੱਕੋ ਟਾਈਮ ਤੇ ਇਹ ਅਲੱਗ-ਅਲੱਗ ਸ਼ੇਪ ਦੇ ਵਿੱਚ ਵੀ ਆ। ਫਿਰ ਇਹਨਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਜਿਵੇਂ ਕੁਆਂਟਮ ਫਿਜ਼ਿਕਸ ਦੇ ਜਿਹੜੇ ਹਿਸਾਬ ਦੇ ਨਾਲ ਵੀ ਜਿਹੜੀ ਇਹ ਕਾਇਨਾਤ ਹੈ, ਜਿਹੜੀ ਦੁਨੀਆ ਹੈ, ਸ੍ਰਿਸ਼ਟੀ ਹੈ ਜਿਹੜੀ, ਇਹ ਪਰਮਾਤਮਾ ਨੇ ਜਿਵੇਂ ਐਨਰਜੀ ਦੇ ਨਾਲ ਜਿਹੜੀ ਚੀਜ਼ ਤੋਂ ਇਹ ਪੈਦਾ ਕੀਤੀ ਆ, ਉਸ ਚੀਜ਼ ਨੂੰ ਜਿੰਨੀ ਡੀਪਲੀ ਅਸੀਂ ਖੋਜ ਕਰਾਂਗੇ, ਉਹਦੀ ਜਿੰਨੀ ਡੂੰਘਾਈ ਦੇ ਵਿੱਚ ਅਸੀਂ ਖੋਜ ਕਰਾਂਗੇ, ਓਨੇ ਹੀ ਫਸਦੇ ਚਲੇ ਜਾਵਾਂਗੇ, ਕਿਉਂਕਿ ਅਸੀਂ ਇਹ ਚੀਜ਼ ਨੂੰ ਸਮਝ ਹੀ ਨਹੀਂ ਸਕਦੇ। ਇਸ ਚੀਜ਼ ਦਾ ਕੋਈ ਤੋੜ ਹੀ ਨਹੀਂ, ਇਸ ਚੀਜ਼ ਦਾ ਕੋਈ ਅੰਤ ਹੀ ਨਹੀਂ ਹੈਗਾ। ਜਿਵੇਂ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਨੇ ਕਿ ਇਨਸਾਨ ਦੇ ਵੱਸ ਦੀ ਗੱਲ ਨਹੀਂ ਪਰਮਾਤਮਾ ਦੀ ਸਾਰੀ ਦੀ ਸਾਰੀ ਖੇਡ ਨੂੰ ਸਮਝਣਾ। ਇਹ ਸਾਇੰਸ ਆ ਜਿਹੜੀ, ਇਹ ਵਿਗਿਆਨੀ ਨੇ ਜਿਹੜੇ, ਇਹ ਵੀ ਆ ਕੇ ਹੱਥ ਖੜ੍ਹੇ ਕਰ ਜਾਂਦੇ ਨੇ ਇਹਨਾਂ ਚੀਜ਼ਾਂ ਦੇ ਉੱਪਰ। ਪਰ ਹੁਣ ਜਿਹੜਾ ਅੱਜ ਦਾ ਦੌਰ ਆ, ਅੱਜ ਦੇ ਦੌਰ ਦੇ ਵਿੱਚ ਬੇਸ਼ੱਕ ਇਨਸਾਨ ਇਹਨਾਂ ਚੀਜ਼ਾਂ ਤੇ ਹੱਥ ਖੜ੍ਹੇ ਕਰ ਜਾਂਦਾ, ਉਹਨਾਂ ਨੂੰ ਕੁਦਰਤ ਦੀ ਸਮਝ ਨਹੀਂ ਆਉਂਦੀ ਵੀ ਕੁਦਰਤ ਕਿਵੇਂ ਕੰਮ ਕਰਦੀ ਆ, ਪਰ ਉਹ ਕਈ ਵੱਡੀਆਂ ਕੰਪਨੀਆਂ ਨੇ, ਉਹਨਾਂ ਨੇ ਕੀ ਕੀਤਾ, ਉਹ ਇਨਸਾਨੀ ਦਿਮਾਗ ਆ ਜਿਹੜਾ, ਉਹਦਾ ਡਾਟਾ ਇਕੱਠਾ ਕਰਕੇ ਇੱਕ ਐਸਾ AI model ਤਿਆਰ ਕਰਨਾ ਚਾਹੁੰਦੀਆਂ ਨੇ ਜਿਹਦੇ ਵਿੱਚ ਇਹ ਮਤਲਬ ਵੀ ਜਿਹੜਾ AI model ਆ ਜਾਂ ਉਹ ਕੰਪਿਊਟਰ ਆ, ਉਹ ਆਪਣੇ ਆਪ ਹੀ ਇਨਸਾਨੀ ਦਿਮਾਗ ਦੀ ਸੋਚ ਆ ਜਿਹੜੀ, ਉਹਦਾ ਜਿਹੜਾ ਡਾਟਾ ਉਹ ਆਪਣੇ ਕੋਲੇ ਲਿਆਇਆ ਕਰੇ ਤੇ ਉਹਨੂੰ ਕੰਪਿਊਟਰ ਦੀ ਭਾਸ਼ਾ ਦੇ ਵਿੱਚ ਬਦਲ ਕੇ, ਕਨਵਰਟ ਕਰਕੇ ਤੇ ਉਹਨੂੰ ਆਪਣੇ ਆਪ ਹੀ ਸਮਝਣਾ ਸ਼ੁਰੂ ਕਰੇ। ਮਤਲਬ ਕਿ ਟੋਟਲੀ ਇਹ ਐਸੀ ਮਸ਼ੀਨ ਜਾਂ ਐਸਾ ਕੰਪਿਊਟਰ ਬਣਾਉਣਾ ਚਾਹੁੰਦੇ ਆ ਜਿਹੜੇ ਆਪਣੇ ਆਪ ਹੀ ਆਪਣਾ ਦਿਮਾਗ ਲਾ ਕੇ ਇਨਸਾਨ ਨੂੰ ਸਮਝੇ, ਉਹਦੀ ਸੋਚ ਨੂੰ ਹੈ ਨਾ, ਉਹ ਕੀ ਕਰ ਰਿਹਾ, ਉਹ ਕਿਉਂ ਕਰ ਰਿਹਾ। ਹੁਣ ਇਹਨਾਂ ਨੇ ਥੋੜ੍ਹੇ ਟਾਈਮ ਪਹਿਲਾਂ ਐਲਨ ਮਸਕ ਦੇ ਇੱਕ ਵੀਡੀਓ ਇਹਦੀ ਕੰਪਨੀ ਨੇ ਲਾਂਚ ਕੀਤੀ ਸੀ, ਜਿਹਦੇ ਵਿੱਚ ਤੁਸੀਂ ਬਾਂਦਰ ਦੇਖਦੇ ਹੋ। ਇਹ ਬਾਂਦਰ ਆਪਣੇ ਦਿਮਾਗ ਦੇ ਨਾਲ, ਉਹ ਦੇਖੋ, ਇਹ ਇੱਕ ਬਾਲ ਆ, ਉਹਨੂੰ ਉਹ ਬਾਕਸ ਦੇ ਵਿੱਚ ਪਾਉਂਦਾ ਅਤੇ ਜਿੱਦਾਂ ਹੀ ਬਾਂਦਰ ਉਸ ਬਾਲ ਨੂੰ ਉਹ ਬਾਕਸ ਦੇ ਵਿੱਚ ਪਾ ਦਿੰਦਾ ਸੀ, ਉਹ ਜਿਹੜੀ ਪੈਪ ਦੇ ਉੱਤੇ ਉਹਨੇ ਮੂੰਹ ਲਾਇਆ ਹੋਇਆ, ਉਹਦੇ ਵਿੱਚ ਉਹ ਜੂਸ ਪਾ ਦਿੰਦੇ ਸੀ ਅਤੇ ਉਹਨੂੰ ਜੂਸ ਪੀਣ ਨੂੰ ਮਿਲਦਾ ਸੀ। ਸੋ ਬਾਂਦਰ ਨੇ ਆਪਣੇ ਦਿਮਾਗ ਦੇ ਨਾਲ ਉਹ ਗੇਮਾਂ ਖੇਡਣੀਆਂ ਸ਼ੁਰੂ ਕਰਤੀਆਂ ਜੂਸ ਦੇ ਲਾਲਚ ਦੇ ਨਾਲ, ਅਤੇ ਇਹਨਾਂ ਨੇ ਉਹ ਇੱਕ ਛੋਟੀ ਜਿਹੀ ਚਿੱਪ ਬਾਂਦਰ ਦੇ ਦਿਮਾਗ ਦੇ ਵਿੱਚ ਪਾਈ ਹੋਈ ਸੀ। ਇਸ ਪ੍ਰਯੋਗ ਦੇ ਵਿੱਚ ਇਹ ਕਾਫੀ ਹੱਦ ਤੱਕ ਕਾਮਯਾਬ ਵੀ ਹੋਏ। ਉਹ ਜਿਹੜੀ ਚਿੱਪ ਸੀ, ਉਹਨਾਂ ਦੇ ਉੱਤੇ ਨਾ ਇੱਕ ਛੋਟੇ ਛੋਟੇ ਜਿਵੇਂ ਵਾਲ ਤੋਂ ਵੀ ਬਰੀਕ ਤਾਰਾਂ ਸੀਗੀਆਂ, ਜਿਹੜੀਆਂ ਬਾਂਦਰ ਦੇ ਦਿਮਾਗ ਦੇ ਵਿੱਚ ਉਹਦੇ ਨਿਊਰਾਨ ਦੇ ਨਾਲ ਜਾ ਕੇ ਅਟੈਚ ਹੋ ਗਈਆਂ। ਫਿਰ ਉੱਥੋਂ ਇਹਨਾਂ ਨੂੰ ਸਮਝ ਆਈ, ਜਦੋਂ ਬਾਂਦਰ ਹੱਥ ਹਿਲਾਉਂਦਾ ਸੀ ਤਾਂ ਕੁਛ ਨਿਊਰਾਨ ਸੀ ਉਹ ਅਲੱਗ ਤਰੀਕੇ ਨਾਲ ਕੰਮ ਕਰਦੇ ਸੀ, ਕੁਛ ਨਿਊਰਾਨ ਉਹਦੇ ਪੈਰ ਹਿੱਲਣ 'ਤੇ ਅਲੱਗ ਤਰੀਕੇ ਨਾਲ ਕੰਮ ਕਰਦੇ ਸੀ। ਉਹ ਸਾਰਾ ਡਾਟਾ ਇਹਨਾਂ ਨੇ ਇਕੱਠਾ ਕਰਕੇ ਇੱਕ AI system ਦੇ ਵਿੱਚ ਫੀਡ ਕਰਤਾ, ਇੱਕ AI system ਨੂੰ ਦੇਤਾ, ਅਤੇ ਉਹ AI system ਨੇ ਉਸ ਚੀਜ਼ ਤੋਂ ਸਮਝ ਸਮਝ ਕੇ ਇਨਸਾਨੀ ਦਿਮਾਗ ਨੂੰ ਸਮਝਣਾ ਸ਼ੁਰੂ ਕੀਤਾ। ਅਤੇ ਬਹੁਤ ਹੱਦ ਤੱਕ ਇਹ ਚੀਜ਼ਾਂ ਨੇ ਜਿਹੜੀਆਂ ਇਹਦੇ 'ਚ ਕਾਮਯਾਬ ਹੋ ਗਏ ਨੇ ਅਤੇ ਬਹੁਤ ਛੇਤੀ ਇਹ ਚੀਜ਼ਾਂ ਸਾਡੇ ਉੱਤੇ ਲਾਗੂ ਵੀ ਹੋ ਜਾਣੀਆਂ ਨੇ। ਸੋ ਕਹਿਣ ਦਾ ਮਤਲਬ, ਤੁਸੀਂ ਆਪਣੇ ਦਿਮਾਗ ਦੇ ਨਾਲ ਹੁਣ ਸੋਚ ਵੀ ਨਹੀਂ ਸਕਦੇ। ਤੁਹਾਡੀ ਸੋਚ ਆ ਜਿਹੜੀ, ਉਹ ਵੀ ਇਹਨਾਂ ਦੀ ਉਧਾਰੀ ਦਿੱਤੀ ਹੋਊਗੀ, ਕਿਉਂਕਿ ਜੇ ਤੁਹਾਡੇ ਅੰਦਰ ਚਿੱਪ ਲੱਗ ਗਈ ਉਹ, ਤਾਂ ਇਹ ਜੋ ਕੁਛ ਕਹਿਣਗੇ ਉਹੀ ਤੁਸੀਂ ਸੋਚੋਗੇ। ਤੁਹਾਡੀ ਆਪਣੀ ਸੋਚ ਵੀ ਨਹੀਂ ਹੋਣੀ, ਇੱਥੋਂ ਤੱਕ ਕਿ ਤੁਹਾਡੇ ਆਪਣੇ ਖਿਆਲ ਵੀ ਨਹੀਂ ਹੋਣੇ। ਇਹ ਕਹਿੰਦੇ ਵੀ ਜੇ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਨੈਗੇਟਿਵ ਖਿਆਲ ਆਊਗਾ ਤਾਂ ਇਹਨਾਂ ਨੇ ਉਹਨੂੰ ਇਰੇਜ਼ ਕਰ ਦਿਆ ਕਰਨਾ, ਉਹਨੂੰ ਖਤਮ ਕਰ ਦਿਆ ਕਰਨਾ। ਸੋ ਦੇਖੋ ਤੁਸੀਂ, ਟੈਕਨੋਲੋਜੀ ਦਿਨੋਂ ਦਿਨ ਖਤਰਨਾਕ ਹੋ ਰਹੀ ਆ, ਦਿਨੋਂ ਦਿਨ ਟੈਕਨੋਲੋਜੀ ਬਰਬਾਦੀ ਵੱਲ ਨੂੰ ਵੱਧਦੀ ਜਾ ਰਹੀ ਆ। ਇਹ ਅੱਜ ਤਾਂ ਇਹ ਚੀਜ਼ਾਂ ਦੇਖਣ ਨੂੰ ਜਾਂ ਸੁਣਨ ਨੂੰ ਸਾਨੂੰ ਲੱਗਦੀਆਂ ਨੇ, ਪਰ ਜਿੰਨਾ ਸਿਸਟਮ ਸਿੰਪਲ ਜ਼ਿੰਦਗੀ ਜਾਂ ਸਿੰਪਲ ਲੋਕਾਂ ਦਾ ਵਧੀਆ ਸੀਗਾ, ਇਹ ਟੈਕਨੋਲੋਜੀ ਓਨੀ ਓ ਖਤਰਨਾਕ ਹੋ ਚੁੱਕੀ ਆ ਇਨਸਾਨ ਦੇ ਵਾਸਤੇ। ਜਿਵੇਂ ਵੱਡੇ ਵੱਡੇ ਬੰਬ ਨੇ, ਪਰਮਾਣੂ ਬੰਬ ਤਿਆਰ ਕਰ ਲਏ ਅਤੇ ਹੁਣ ਉਹ ਨਾ ਤਾਂ ਚਲਾਉਣ ਜੋਗੇ ਨੇ, ਨਾ ਰੱਖਣ ਜੋਗੇ ਨੇ, ਉਸੇ ਤਰੀਕੇ ਦੇ ਨਾਲ ਟੈਕਨੋਲੋਜੀ ਐਸਾ ਰੂਪ ਦੇਤਾ ਕਿ ਉਹ ਟੈਕਨੋਲੋਜੀ ਇਨਸਾਨ ਦੇ ਵਾਸਤੇ ਖਤਰਾ ਹੀ ਪੈਦਾ ਕਰ ਚੁੱਕੀ ਆ। ਸੋ ਆਪਾਂ ਤੁਹਾਨੂੰ ਦੱਸਿਆ ਵੀ ਅਕਸਰ ਹੀ ਆਪਣੇ ਆਲੇ ਦੁਆਲੇ ਦੇਖਿਆ ਕਰੋ, ਬਹੁਤ ਕੁਛ ਐਸਾ ਚੱਲ ਰਿਹਾ ਜਿਹੜਾ ਸਾਡੀ ਸੋਚ ਸਮਝ ਤੋਂ ਪਰੇ ਹੋ ਜਾਂਦਾ। ਇੱਕ ਪਾਸੇ ਤਾਂ ਤੁਸੀਂ ਸਾਇੰਸ ਦੀ ਗੱਲ ਕਰ ਲਓ, ਇਹਨਾਂ ਨੇ ਜਿੰਨੀ ਵੀ ਤਰੱਕੀ ਕੀਤੀ ਆ, ਇਹਨਾਂ ਨੇ ਨੁਕਸਾਨ ਹੀ ਕੀਤਾ। ਪਰ ਦੂਜੇ ਪਾਸੇ ਆਪਾਂ ਪਰਮਾਤਮਾ ਦੀ ਪ੍ਰਕਿਰਤੀ ਦੀ ਗੱਲ ਕਰਦੇ ਹਾਂ, ਉਹ ਸਮੇਂ-ਸਮੇਂ ਦੇ ਨਾਲ ਇਨਸਾਨ ਜਿੱਦਾਂ ਦਾ ਹੁੰਦਾ, ਉਹ ਉਸ ਤਰੀਕੇ ਦੇ ਨਾਲ ਚੀਜ਼ਾਂ ਨੂੰ ਬਦਲ ਦਿੰਦਾ ਆ। ਕੁਦਰਤ ਸਾਡੇ ਹਮੇਸ਼ਾ ਹੱਕ ਦੇ ਵਿੱਚ ਹੁੰਦੀ ਆ, ਪਰਮਾਤਮਾ ਹਮੇਸ਼ਾ ਸਾਡੇ ਹੱਕ ਦੇ ਵਿੱਚ ਹੀ ਕੰਮ ਕਰਦਾ। ਇਸ ਕਰਕੇ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਜ਼ਿੰਦਗੀ ਬੜੀ ਖੂਬਸੂਰਤ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।